ਸ਼੍ਰੀ ਫਤਿਹਗੜ੍ਹ ਸਾਹਿਬ ਦੀ ਧਰਤੀ ਤੇ ਸ਼ਹੀਦੀ ਜੋੜ ਮੇਲ ਚੱਲ ਰਿਹਾ ਤੇ ਹਰ ਇੱਕ ਥਾਂ ਦੇ ਉੱਤੇ ਲੰਗਰ ਦੇਖਣ ਨੂੰ ਮਿਲ ਰਹੇ। ਲੰਗਰਾਂ ਦੇ ਵਿੱਚ ਨੌਜਵਾਨ ਸੇਵਾ ਕਰਦੇ ਨੇ ਸੇਵਾ ਭਾਵਨਾ ਦੇ ਨਾਲ, ਪਰ ਸੇਵਾ ਕਰਦੇ ਹੋਏ ਇੱਕ ਨੌਜਵਾਨ ਦੇ ਨਾਲ ਹਾਦਸਾ ਵਾਪਰਿਆ, ਜਿਸ ਤੋਂ ਬਾਅਦ ਉਸ ਦੀ ਮੌਤ ਹੋ ਗਈ। ਮੰਦਭਾਗੀ ਖਬਰ ਘੱਗਾ ਤੋਂ ਸਾਹਮਣੇ ਆਈ ਆ। ਘੱਗਾ ਦੇ ਪਿੰਡ ਬੂਟਾ ਸਿੰਘ ਵਾਲਾ ਦਾ ਰਹਿਣ ਵਾਲਾ ਸਤਿੰਦਰ ਸਿੰਘ, ਜੋ ਕਿ ਮਾਪਿਆਂ ਦਾ ਇਕਲੌਤਾ ਪੁੱਤ ਸੀ, ਜੋ ਪਿੰਡ ਦੇ ਵਿੱਚ ਲੰਗਰ ਲਗਾਇਆ ਗਿਆ ਸੀ, ਉਸ ਲੰਗਰ ਦੇ ਵਿੱਚ ਲੜੀਆਂ ਲਗਾ ਰਿਹਾ ਸੀ, ਸਜਾਵਟ ਕਰ ਰਿਹਾ ਸੀ, ਤਾਂ ਉਸ ਦੌਰਾਨ ਉਸ ਦੇ ਕਰੰਟ ਲੱਗਿਆ। ਕਰੰਟ ਲੱਗਣ ਦੇ ਨਾਲ ਮਾਪਿਆਂ ਦੇ ਇਕਲੌਤੇ ਪੁੱਤ ਸਤਵਿੰਦਰ ਸਿੰਘ ਦੀ ਮੌਤ ਹੋ ਗਈ। ਇਸ ਤੋਂ ਪਹਿਲਾਂ ਅਸੀਂ ਇੱਕ ਖਬਰ ਨਸ਼ਰ ਕੀਤੀ ਸੀ, ਜੋ ਕਿ ਫਤਿਹਗੜ੍ਹ ਸਾਹਿਬ ਤੋਂ ਮੱਥਾ ਟੇਕ ਕੇ ਵਾਪਸ ਘਰ ਪਰਤ ਰਹੇ ਨੌਜਵਾਨਾਂ ਦੇ ਨਾਲ ਸੜਕ ਹਾਦਸਾ ਹੋ ਗਿਆ, ਉੱਥੇ ਦੋ ਨੌਜਵਾਨਾਂ ਦੀ ਮੌਤ ਹੋ ਗਈ। ਤਾਂ ਇਸ ਨੌਜਵਾਨ ਦਾ ਪਰਿਵਾਰ ਕੀ ਕਹਿ ਰਿਹਾ, ਨੌਜਵਾਨ ਦੇ ਪਰਿਵਾਰਕ ਮੈਂਬਰਾਂ ਦੀ ਜ਼ੁਬਾਨੀ ਸੁਣਾਉਂਦੇ ਆ ਤੇ ਡਾਕਟਰ ਕੀ ਕਹਿ ਰਹੇ ਨੇ ਉਹਨਾਂ ਦੀ ਜ਼ੁਬਾਨੀ।
ਦਾ ਹਾਂ ਸਰਨਜੀਤ ਸਿੰਘ ਜੀ, ਕਿਸ ਤਰ੍ਹਾਂ ਘਟਨਾ ਹੋਈ ਹੈ, ਸਾਰੀ ਦੱਸੋ।
ਮੇਰਾ ਨਾਮ ਚਰਨਜੀਤ ਚੰਨਾ ਜੀ। ਇਹ ਸ਼ਹੀਦੀ ਜੋੜ ਮੇਲੇ ਨੂੰ ਦੇਖਦੇ ਹੋਏ ਲੰਗਰ ਲਾਇਆ ਸੀਗਾ ਜੀ, ਤਾਂ ਉਹਦੇ ਉੱਤੇ ਨਾ ਜਿਹੜੀ ਫੁੱਲ ਬੂਟੀਆਂ ਲਾ ਰਹੇ ਸੀਗੇ ਜੀ, ਉਹ ਜਿਸ ਟਾਈਮ ਟਰਾਂਸਫਾਰਮ ਉਤਾਰਿਆ ਹੋਇਆ ਸੀ ਤਾਂ ਇਹ ਮਨੀਮਾਨ ਉੱਪਰ ਚੜ ਗਿਆ ਜੀ। ਅਜੇ ਰਸਤੇ 'ਚ ਗਿਆ ਜੀ, ਇਹਨਾਂ ਨੂੰ ਉਹਦੀ ਬਾਂਹ ਨੂੰ ਕਰੰਟ ਲੱਗਿਆ, ਪਰ ਡਿੱਗਣ ਸਾਰੀ ਮੌਤ ਹੋ ਗਈ।
ਇੱਥੇ ਡਾਕਟਰਾਂ ਨੇ ਡਾਕਟਰਾਂ ਕੋਲ ਲੈ ਕੇ ਆਏ?
ਡਾਕਟਰਾਂ ਕੋਲ ਲੈ ਕੇ ਸਮਾਣੇ ਹਸਪੀਟਲ ਪਹੁੰਚੇ ਜੀ, ਇਹਨਾਂ ਨੇ ਮੁਕਤ ਕਰਾ ਕਹਤਾ ਜੀ ਡੈਮੇਜ ਹੈ ਜੀ। ਤੇ ਬਾਕੀ
ਸਾਬਕਾ ਸੀ ਮੁੰਡਾ ਕਿਸ ਕਿਸ ਤਰ੍ਹਾਂ ਸੇਵਾ ਕਰਦਾ ਸੀ ਸਾਰੀ?
ਬਹੁਤ ਜ਼ਿਆਦਾ ਬਹੁਤ।
ਚਲੋ ਜੀ, ਪਹਿਲਾਂ ਤਾਂ ਜੋ ਕੁਛ ਸੀਗਾ ਜੀ, ਹੁਣ ਤਾਂ ਮੈਂ ਤਾਂ ਮੌਕੇ ਦਾ ਮੈਂਬਰ ਹੈ ਜੀ, ਤੇ ਜਿੱਥੇ ਹਾਂਜੀ ਹਾਂਜੀ ਸੇਵਾ ਦੇ ਥਾਂ ਤੇ ਸੇਵਾ ਕਰਦਾ ਸੀ।
ਪੰਚਾਇਤ ਮੈਂਬਰ ਵੀ ਹੈ?
ਕੋਈ ਇਹ ਨਹੀਂ ਕਹਿ ਸਕਦੇ ਵੀ ਚੌਵੀ ਘੰਟੇ ਇਹ ਸੀਗਾ, ਸੇਵਾ ਵੀ ਕਰ।
ਇਸ ਟਾਈਮ ਪੰਚਾਇਤ ਮੈਂਬਰ ਸੀ ਬੁੱਟਾ ਸਿੰਘ ਵਾਲੇ ਦਾ?
ਹਾਂਜੀ, ਮੌਕੇ ਦਾ ਪੰਚਾਇਤ ਮੈਂਬਰ ਹੈ ਜੀ, ਬੂਟਾ ਸਿੰਘ ਵਾਲੇ ਤੋਂ ਜੀ।
ਕਿਹੜੇ ਪਿੰਡ ਤੋਂ? ਇਹ ਆਪ ਵੀ ਸੀ?
ਹਾਂਜੀ ਹਾਂਜੀ।
ਨਾਮ ਪੂਰਾ ਇਹਦਾ?
ਇਹ ਮਨੀ ਮਾਨ ਹੀ ਕਹਿੰਦੇ ਨੇ ਜੀ।
ਮਨੀ ਮਾ
ਹੈਂ, ਮਨੀ ਬਰਾੜ ਜੀ।
ਬਰਾੜ, ਬਰਾੜ ਜੀ, ਬਰਾੜ।
ਮਨੀ ਬਰਾੜ।
ਹਾਂਜੀ, ਮਨੀ ਬਰਾੜ।
ਉਮਰ ਕਿੰਨੀ ਕੁ ਇਹਦੀ?
ਉਮਰ ਇਹਦੀ ਸਤਾਈ ਸਾਲ ਦੇ ਲਮਸਮ।
ਤੁਹਾਡਾ?
ਅਮਰਜੀਤ ਸਿੰਘ।
ਅਮਰਜੀਤ ਸਿੰਘ, ਕਿਹੜੇ ਪਿੰਡ ਦੇ ਰਹਿਣ ਵਾਲੇ ਹੋ?
ਬੂਟਾ ਸਿੰਘ ਵਾਲਾ।
ਹਾਂ, ਜਿਹੜੇ ਹਾਦਸਾ ਹੋਇਆ, ਕਰੰਟ ਲੱਗਿਆ ਮੁੰਡੇ ਨੂੰ, ਕੀ ਨਾਮ ਹੈ ਇਹਦਾ?
ਮਨੀ ਸਿੰਘ ਜੀ।
ਹਾਂ, ਕਿਸ ਕਿਸ ਤਰ੍ਹਾਂ ਲੱਗਿਆ, ਕੀ ਬ- ਬਣੀ ਇਹ ਗੱਲ ਇਹ?
ਇਹ ਲਾਈਟ ਨਾਲ ਲੱਗਿਆ ਜੀ, ਇਹ ਲੜੀਆਂ ਲਾਉਂਦਾ ਸੀ।
ਅੱਛਾ।
ਉਹ ਆਦਾ ਮੇਲੇ ਵਾਸਤੇ ਨਾ ਅ, ਲੰਗਰ।
ਲੜੀਆਂ ਕਿੱਥੇ ਲਾ ਰਹੇ ਸੀ?
ਘੱਗੇ ਲਵੇ ਜੀ।
ਲੰਗਰ ਲੰਗਰ ਲਾ ਰਹੇ ਸੀ?
ਹਾਂ, ਲੰਗਰ ਲਾਉਂਦੇ ਸੀ।
ਅੱਛਾ।
ਹਾਂਜੀ ਹਾਂ।
ਤੇ ਕਰੰਟ ਲੱਗਿਆ ਮੌਕੇ ਤੇ ਹੀ?
ਹਾਂ ਜੀ, ਮੌਕੇ ਤੇ ਕਰੰਟ ਲੱਗਿਆ।
ਇੱਥੇ ਲੈ ਫਿਰ ਨਾਲ ਦੀ ਨਾਲ?
ਘੱਗੇ ਅਸਮਾਨੇ ਲੈ ਕੇ ਆਈ ਹਸਪਤਾਲ।
ਉਮਰ ਕਿੰਨੀ ਹੈ ਇਹਦੀ?
ਹਾਂ, ਸਤਾਈ ਸਾਲ ਉਮਰ ਹੋਣੀ ਹੈ।
ਤੁਸੀਂ ਸਰਪੰਚ ਹੋ ਉੱਥੇ ਇਸ ਟਾਈਮ ਮੌਕੇ ਤੇ?
ਹਾਂ ਜੀ ਹਾਂ, ਮ- ਸਰਪੰਚ ਆ ਜੀ ਮੌਕੇ ਤੇ।
ਠੀਕ ਹੈ। ਕੀ ਨਾ ਕੀ ਨਾਮ ਦੱਸਿਆ ਤੁਸੀਂ ਆਪਣਾ?
ਹਾਂਜੀ ਹਾਂ, ਮੌਕੇ। ਅਮਰਜੀਤ ਸਿੰਘ।
ਠੀਕ। ਡਾਕਟਰ ਸਾਹਿਬ, ਜਿਹੜੇ ਬੋਡੇ ਆਈ ਹੈ, ਮੰਨ ਲਓ ਇੱਥੇ ਬਰੋਡਰ ਹੈ? ਹਾਂ, ਕੀ ਨਾਮ ਦੱਸੋ, ਕੀ ਦੱਸਿਆ ਪਰਿਵਾਰ?
ਹਾਂਜੀ, ਬਰੋਡ ਡੈਡ ਸੀ। ਅ, ਸਤਵਿੰਦਰ ਸਿੰਘ ਨਾਮ ਹੈ, ਬੂਟਾ ਸਿੰਘ ਵਾਲਾ ਵਿਲੇਜ ਦਾ ਪੇਸ਼ੈਂਟ ਸੀਗਾ।
ਹੂੰ।
ਲੰਗਰ 'ਚ ਸੇਵਾ ਕਰ ਰਹੇ ਸੀ, ਲਾਈਟ ਲਗਾ ਰਹੇ ਸੀਗੇ ਤੇ ਸ਼ੌਕ ਲੱਗਿਆ।
ਕਿੰਨੀ ਏਜ ਦੱਸੀ ਇਹਨਾਂ ਨੇ ਜੋ?
ਪੈਂਤੀ ਕੁ ਸਾਲ।
ਪੈਂਤੀ ਸਾਲ।
ਹੂੰ।
ਇੱਥੇ ਇਸ ਟਾਈਮ ਬੰਦੇ ਬਰੋਡਡ ਸੀ?
ਹਾਂਜੀ, ਬਰੋਡਡ ਸੀ।
ਚੈੱਕ ਕੀਤਾ ਹੋਗਾ ਤੁਸੀਂ?
ਹਾਂਜੀ।
ਕਿੱਥੇ ਕਿਸੇ ਕਰੰਟ ਦੇ ਲੱਗਿਆ ਜਿਹੜਾ?
ਬਾਂਹ ਤੇ ਸੀਗਾ, ਬਾਂਹ ਤੇ ਹੱਥ ਤੇ, ਹਾਂਜੀ।
ਬਾਂਹ ਤੇ ਲੱਗ।
ਤਾਂ ਤੁਸੀਂ ਸੁਣਿਆ ਤੇ ਤੁਸੀਂ ਤਸਵੀਰਾਂ ਦੇਖੀਆਂ, ਜੋ ਤਸਵੀਰਾਂ ਦੇਖ ਕੇ ਹਰ ਕਿਸੇ ਦੇ ਮਨ ਨੂੰ ਠੇਸ ਪਹੁੰਚਦੀ ਆ, ਹਰ ਕਿਸੇ ਦਾ ਧੁਰ ਅੰਦਰ ਤੱਕ ਝੰਜੋੜਿਆ ਜਾਂਦਾ। ਤਾਂ ਅਜਿਹੇ ਹਾਦਸੇ ਹੋ ਜਾਂਦੇ ਨੇ। ਕਰੰਟ ਲੱਗਿਆ ਨੌਜਵਾਨ ਦੇ, ਜੋ ਲੰਗਰ ਦੇ ਵਿੱਚ ਲੜੀਆਂ ਲਗਾ ਰਿਹਾ ਸੀ, ਸਜਾਵਟ ਕਰ ਰਿਹਾ ਸੀ। ਕਿਉਂਕਿ ਪੰਜਾਬ ਦੀ ਜੇਕਰ ਗੱਲ ਕਰੀਏ, ਪੰਜਾਬ ਦੇ ਨੌਜਵਾਨ ਜਿਹੜੇ ਵੱਧ ਚੜ੍ਹ ਕੇ ਸੇਵਾ ਭਾਵਨਾ ਦੇ ਨਾਲ ਲੰਗਰਾਂ ਦੇ ਵਿੱਚ ਸੇਵਾ ਕਰਦੇ ਨੇ, ਸ਼੍ਰੀ ਫਤਿਹਗੜ੍ਹ ਸਾਹਿਬ ਦੀ ਧਰਤੀ ਤੇ ਪਹੁੰਚਦੇ ਨੇ, ਉਹਨਾਂ ਸਾਹਿਬਜ਼ਾਦਿਆਂ ਦੀ ਸ਼ਹਾਦਤਾਂ ਨੂੰ ਯਾਦ ਕਰਦੇ ਨੇ ਤੇ ਆਪਣਾ ਜੋ ਉੱਥੇ ਨਤਮਸਤਕ ਹੁੰਦੇ ਨੇ, ਉਹ ਨੌਜਵਾਨ ਲੰਗਰ ਲਗਾਏ ਜਾਂਦੇ ਨੇ। ਤਾਂ ਅਜਿਹੇ ਦੇ ਵਿੱਚ ਜਿਹੜਾ ਇੱਕ ਇਹ ਪਰਿਵਾਰ ਆ, ਜਿਸ ਪਰਿਵਾਰ ਦੇ ਵਿੱਚ ਅੱਜ ਰੌਣਕ ਰਲਾਹਟ ਪੈ ਚੁੱਕਿਆ, ਚੀਕ ਚਿਹਾੜਾ ਪੈ ਚੁੱਕਿਆ, ਕਿਉਂਕਿ ਮਾਪਿਆਂ ਦਾ ਇਕਲੌਤਾ ਪੁੱਤ ਸੀ ਜੋ ਅੱਜ ਇਸ ਦੁਨੀਆ ਦੇ ਵਿੱਚ ਨਹੀਂ ਰਿਹਾ। ਤਾਂ ਬੜੇ ਧਿਆਨ ਦੇ ਨਾਲ ਕਰਨਾ ਚਾਹੀਦਾ ਜੇਕਰ ਕੋਈ ਵੀ ਕੰਮ ਤੁਸੀਂ ਕਰਦੇ ਹੋ। ਖੈਰ ਕ- ਗੱਲ ਕਹੀ ਜਾਂਦੀ ਆ ਕਿ ਜਦੋਂ ਖੁਦਾ ਨੇ ਲਿਖਤੀ ਉਦੋਂ ਹੀ ਹੋਣਾ ਆ, ਪਰ ਥੋੜਾ ਸਾਵਧਾਨੀ ਵੀ ਜ਼ਰੂਰ ਵਰਤਣ ਦੀ ਲੋੜ ਆ। ਜੋ ਜੋ ਨੌਜਵਾਨ ਟਰਾਲੀਆਂ ਟਰੈਕਟਰ ਲੈ ਕੇ ਸ਼੍ਰੀ ਫਤਿਹਗੜ੍ਹ ਸਾਹਿਬ ਜਾਂਦੇ ਨੇ ਜਾਂ ਵਾਪਸ ਪਰਤਦੇ ਨੇ, ਉਹਨਾਂ ਨੂੰ ਵੀ ਅਸੀਂ ਅਪੀਲ ਕਰਦੇ ਹਾਂ, ਬਾਰ-ਬਾਰ ਹਰ ਕੋਈ ਅਪੀਲ ਕਰਦਾ, ਜਥੇਦਾਰ ਸਾਹਿਬਾਨਾਂ ਦੇ ਵੱਲੋਂ ਵੀ ਅਪੀਲ ਕੀਤੀ ਜਾਂਦੀ ਆ ਕਿ ਉਹ ਬੜੇ ਆਰਾਮ ਦੇ ਨਾਲ ਜਾਣ, ਬੜੇ ਧਿਆਨ ਦੇ ਨਾਲ ਜਾਣ, ਕਿਉਂਕਿ ਜਾਨ।